ਕਦੇ ਸ਼ੰਕਿਆ ਨਾ ਕਰਿਆ ਕਰੋ, ਮਹਾਰਾਜ ਮੈਨੂੰ ਘੱਟ ਮਿਲਿਆ। ਹਮੇਸ਼ਾ ਕਿਹਾ ਕਰੋ ਮੇਰੇ ਕੋਲੇ ਬਹੁਤ ਹੈ, ਬਹੁਤ ਹੈ। ਤੇ ਬਹੁਤਾ ਕਹੀਏ ਬਹੁਤਾ ਹੋਏ, ਬਹੁਤਾ ਕਹੀਏ ਬਹੁਤਾ ਹੋਏ। ਤੇ ਜੇ ਐਵੇਂ ਕਹੀ ਜਾਈਏ ਨਹੀਂ ਜੀ ਸਾਡੇ ਕੋਲੇ ਕੁਛ ਨਹੀਂ, ਹੋਵੇ ਭਲਾ ਸਾਰਾ ਕੁਛ, ਕਹਿੰਦੇ ਰੱਬ ਨਾਰਾਜ਼ ਹੋ ਜਾਂਦਾ ਵੀ ਤੈਨੂੰ ਦਿੱਤਾ ਸਭ ਕੁਝ, ਤੂੰ ਫਿਰ ਝੂਠ ਬੋਲੀ ਜਾਂਦਾ, ਤੂੰ ਕਹਿੰਦਾ ਮੇਰੇ ਕੋਲੇ ਕੁਛ ਵੀ ਨਹੀਂ। ਸਭ ਤੋਂ ਵੱਡੀ ਗੱਲ ਹੈ ਜਿਹਨੂੰ ਮਿਲ ਗਈ ਇਹ ਸਰੀਰ ਨੂੰ ਤੰਦਰੁਸਤੀ। ਤੰਦਰੁਸਤੀ ਬਹੁਤ ਵੱਡੀ ਗੱਲ ਹੈ। ਜਿਹਦੇ ਕੋਲੇ ਤੰਦਰੁਸਤੀ ਹੈ ਨਾ, ਸਭ ਕੁਝ ਹੀ ਹੈ ਉਹਦੇ ਕੋਲੇ ਵੀ। ਦੂਜਾ, ਮਨ ਹਰੀ ਦੇ ਰੰਗ ਵਿੱਚ ਰੰਗਿਆ ਰਵੇ। ਤੀਜਾ, ਬੰਦਾ ਧਰਮੀ ਰਵੇ, ਧਰਮੀ ਸੇਵਾ ਤੇ ਸਿਮਰਨ ਵਿੱਚ ਖੁੱਭਿਆ ਰਵੇ। ਸੇਵਾ ਤੇ ਸਿਮਰਨ ਦੋ ਖੰਭ ਆ ਬੰਦੇ ਦੇ। ਜਿਵੇਂ ਇੱਕ ਪੰਛੀ ਆਕਾਸ਼ ਵਿੱਚ ਉੱਡਦਾ, ਉਹਦੇ ਦੋ ਖੰਭ ਹੁੰਦੇ ਆ। ਜੇ ਇੱਕ ਖੰਭ ਨਾਲ ਉੱਡਣਾ ਚਾਹਵੇ ਉੱਡ ਨਹੀਂ ਸਕਦਾ। ਦੋ ਖੰਭ ਹੋਣਗੇ, ਦੋਨੇ ਕੰਮ ਕਰਨਗੇ, ਫਿਰ ਉੱਡੂਗਾ। ਐਵੇਂ ਸੇਵਾ ਵੀ ਇੱਕ ਖੰਭ ਹੈ, ਇੱਕ ਖੰਭ ਹੈ ਸਿਮਰਨ। ਕਈ ਬੰਦੇ ਇਕੱਲੀ ਸੇਵਾ ਕਰਦੇ ਆ, ਸਿਮਰਨ ਨਹੀਂ ਕਰਦੇ, ਫਿਰ ਵੀ ਪੂਰਾ ਲਾਹਾ ਨਹੀਂ ਮਿਲਦਾ, ਰੱਬ ਦੇ ਨੇੜੇ ਨਹੀਂ ਹੁੰਦੇ, ਪੁੰਨ ਜ਼ਰੂਰ ਬਣ ਜਾਂਦੇ ਆ। ਪੁੰਨ ਤਾਂ ਰੱਬ ਦਾ ਐਡਾ ਕਾਨੂੰਨ ਹੈ, ਤੁਸੀਂ ਚੱਲ ਕੇ ਆਏ ਆ, ਤੁਹਾਡੇ ਇੱਕ ਇੱਕ ਕਦਮ ਦਾ ਫਲ ਰੱਬ ਤੁਹਾਡੀ ਝੋਲੀ 'ਚ ਪਾਊਗਾ। ਜਿਹੋ ਜਿਹੀ ਭਾਵਨਾ ਨਾਲ ਆਏ ਆ, ਉਹੋ ਜਿਹਾ ਹੀ ਤੁਹਾਨੂੰ ਫਲ ਮਿਲੂਗਾ। ਇੱਕ ਕਦਮ ਦਾ ਵੀ ਫਲ ਰੱਬ ਥੋਥੋਂ ਲੁਕੋ ਕੇ ਨਹੀਂ ਰੱਖੂਗਾ। ਇਹ ਰੱਬ ਦੀ ਨੀਤੀ ਹੈ।